ਮੈਂ ਕੁਝ ਜਾਣਕਾਰੀ ਜਿਹੜੀ ਸਰਕਾਰ ਵੱਲੋਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਕਿ ਫਰਵਰੀ 5 ਤਰੀਕ ਤੋਂ ਇਹ ਸ਼ੁਰੂ ਹੋਇਆ ਜਿਹੜੇ ਅਮਰੀਕਾ ਨੇ ਗੈਰ ਕਾਨੂੰਨੀ ਜਿਹੜੇ ਉੱਥੇ ਗਏ ਵਿਅਕਤੀ ਸੀਗੇ ਉਹਨਾਂ ਨੂੰ ਆਪਣੇ ਦੇਸ਼ ਚੋਂ ਕੱਢਣਾ ਜਰਾ ਸ਼ੁਰੂ ਕੀਤਾ ਜਿਹੜੇ ਹੁਣ ਤੱਕ ਬੰਦਾ ਜਿਹੜੇ 337 ਬੰਦੇ ਆਏ ਕੱਲ ਕੁਝ ਪਤਾ ਲੱਗਾ ਪਨਾਮਾ ਤੋਂ ਆਏ ਉਹਨਾਂ ਦੀ ਗਿਣਤੀ ਦੀ ਵਿੱਚ 337 ਬੰਦੇ ਹੁਣ ਤੱਕ ਆਏ ਆ ਜਿਨ੍ਹਾਂ ਚ 131 ਬੰਦੇ ਆਪਣੇ ਸੀਗੇ ਪੰਜਾਬ ਦੇ ਤੇ ਪੰਜਾਬ ਦੇ ਜਿਹੜੇ ਬੰਦੇ ਆ ਸਾਡੇ ਠੀਕ ਠਾਕ ਆਪੋ ਆਪਣੇ ਘਰੀ ਜਿਹੜੇ ਪਹੁੰਚਿਆ ਉਹਦਾ ਅੱਗੇ ਵੀ ਆ ਰਹੇ ਅਸੀਂ ਆਪਣੇ ਮਹਿਕਮੇ ਵੱਲੋਂ ਜਿਹੜਾ ਇੱਕ ਲੈਟਰ ਵਿਦੇਸ਼ ਵਿਤਾਲੇ ਨੂੰ ਤੇ ਹੋਮ ਮਿਨਿਸਟਰੀ ਨੂੰ ਲਿਖੀ ਹੈ ਕਿ ਸਾਨੂੰ ਦੱਸਿਆ ਜਾਵੇ ਕਿ ਜਿਹੜੇ ਬੰਦੇ ਹੁਣ ਅਮਰੀਕਾ ਨੇ ਪਨਾਮਾ ਦੇ ਵਿੱਚ ਲਿਆ ਕੇ ਹੋਟਲਾਂ 'ਚ ਬੰਦ ਕੀਤੇ ਆ ਉਹਨਾਂ 'ਚ ਭਾਰਤੀ ਕਿੰਨੇ ਆ ਤੇ ਸਾਡੇ ਪੰਜਾਬੀ ਕਿੰਨੇ ਆ ਉਹਨਾਂ ਨੂੰ ਲਿਹਾਉਂ 'ਚ ਜੇ ਕੋਈ ਮਦਦ ਦੀ ਲੋੜ ਹੋਵੇ ਤੇ ਸਾਡੀ ਸਰਕਾਰ ਜਿਹੜੀ ਆ ਉਹ ਮਦਦ ਕਰਨ ਲਈ ਤਿਆਰ ਹੈ ਇਸ ਕਰਕੇ ਕਿਉਂਕਿ ਭਾਵੇਂ ਕੁਝ ਵੀ ਆ ਉਹ ਬੰਦੇ ਆਪਣੇ ਆਂ ਇੰਡੀਅਨ ਨੇ ਪੰਜਾਬੀ ਨੇ ਉਹਨਾਂ ਦੀ ਸਪੋਰਟ ਕਰਨੀ ਉਹਨਾਂ ਦੀ ਹੈਲਪ ਕਰਨੀ ਮਾਨਸਿਕ ਤੌਰ ਤੇ ਹੈਲਪ ਕਰਨੀ ਜਿਹੜੀ ਆ ਉਹ ਬੜੀ ਜ਼ਰੂਰੀ ਆ ਕਿਉਂਕਿ ਟ੍ਰੈਵਲ ਏਜੰਟਾਂ ਨੇ ਉਹਨਾਂ ਕੋਲ ਲੱਖਾਂ ਰੁਪਏ ਜਿਹੜੇ ਠਾਗਲੇ ਕਈ ਕੇਸਾਂ ਦੇ ਤੇ ਕਰੋੜਾਂ ਰੁਪਏ ਲੈ ਗਏ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਮਤਲਬ ਜਿਹੜਾ ਟ੍ਰੈਵਲ ਏਜੰਸੀਆਂ ਇਹ ਵੀ ਬੰਦ ਹੋਣ ਅਸੀਂ ਵੱਲ ਜਿਹੜਾ ਪਿਛਲੇ ਦਿਨੀ ਅਸੀਂ ਜਿਹੜੇ ਟ੍ਰੈਵਲ ਏਜੰਟਾਂ ਦੇ ਦਫ਼ਤਰ ਵਗੈਰਾ ਸਾਰਾ ਕੁਝ ਜਿਹੜਾ ਚੈੱਕ ਕੀਤਾ ਤੁਸੀਂ ਪੜਿਆ ਹੋਣਾ ਉਹ 1200 ਤੇ 74 ਜਿਹੜੇ ਉਹ ਅਸੀਂ ਚੈੱਕ ਜਿਹੜੇ ਕੀਤੇ ਆ ਉਹਦ ਅਸੀਂ ਮਤਲਬ ਜਿਹੜੇ ਲਾਇਸੈਂਸ ਜਿਹੜੇ ਕਿਹਦੇ ਲਾਇਸੈਂਸ ਵਾਲੇ ਜਿਹੜੇ ਸੀ ਕਿ ਉਹ 1100 ਤੇ 23 ਬੰਦਿਆਂ ਨੂੰ ਜਿਹੜਾ ਚੈੱਕ ਕੀਤਾ ਔਰ ਅਸੀਂ ਮਤਲਬ 24 ਐਫ ਆਰ ਜਿਹੜੀਆਂ ਦਰਜ ਕੀਤੀਆਂ ਔਰ 7 ਬੰਦੇ ਜਿਹੜੇ ਅਰੈਸਟ ਕੀਤੇ ਆ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਖਤ ਹੁਕਮ ਹੈ ਥੱਲੇ ਸਾਰੇ ਅਫਸਰਾਂ ਨੂੰ ਕਿ ਮਤਲਬ ਕੋਈ ਵੀ ਬੰਦਾ ਜਿਹੜਾ ਉਹ ਜਿਹੜੀ ਗੈਰ ਕਾਨੂੰਨੀ ਮਨੁੱਖੀ ਤਸਕਰੀ ਆ ਜਿਹੜਾ ਉਹਦੇ ਵਿੱਚ ਸ਼ਾਮਲ ਹੈ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਉਦਾਂ ਜਿਹੜਾ ਅਸੀਂ ਮੱਲੇ ਜਿਹੜਾ ਜਦੋਂ ਦੇ ਸਾਡੀ ਸਰਕਾਰ ਬਣੀ ਆ 22 ਤੋਂ ਲੈ ਕੇ ਹੁਣ ਤੱਕ ਮੱਲੇ ਸੀ 3200 ਤੇ 25 ਮੱਲੇ ਜਿਹੜੇ ਕੇਸ ਜਿਹੜੇ ਦਰਜ ਕੀਤੇ ਟਰੈਵਲ ਏਜੰਟਾਂ ਦੇ ਖਿਲਾਫ ਇੱਕ ਤੇ ਮੈਂ ਦੁਬਾਰਾ ਫੇਰ ਤੁਹਾਡੇ ਤੋਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਜੇ ਤੁਸੀਂ ਗੈਰ ਕਾਨੂੰਨੀ ਜਾਨਾ ਜਿਹੜਾ ਉਹ ਬੰਦ ਕਰੋ ਉਹ ਜਾਨ ਅਸੀਂ ਡੱਕਦੇ ਨਹੀਂ ਉਹ ਜਾਨ ਪੜ੍ਹ ਲਿਖ ਕੇ ਜਾਣ ਪੜ੍ਹਾਈ ਕਰਨ ਜਾਣ ਜਾਂ ਨੌਕਰੀ ਲੈਣ ਜਾਣ ਪੜ੍ਹ ਲਿਖ ਕੇ ਚੰਗੇ ਢੰਗ ਨਾਲ ਕਾਨੂੰਨੀ ਤੌਰ ਤੇ ਜਾਣ ਸੋ ਜਿਹੜੇ ਬੰਦੇ ਇਦਾਂ ਜਾਂਦੇ ਆ ਇਹ ਰਸਤਾ ਜਿਹੜਾ ਠੀਕ ਨਹੀਂਗਾ ਉਹ ਆਪਣੇ ਆਪ ਨੂੰ ਜੋਖਮ ਦੇ ਵਿੱਚ ਪਾਉਂਦੇ ਆ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਆ ਆਪਣੇ ਪਦਵਾਦਾਂ ਦਾ ਇੰਨਾ ਪੈਸਾ ਜਿਹੜਾ ਉਹ ਵੇਸਟ ਕਰਦੇ 50 50 ਲੱਖ 60 60 ਲੱਖ ਜਿਹੜਾ ਟਰੈਵਲ ਏਜੰਟਾਂ ਨੂੰ ਦੇਦੇ ਆ ਇਹ ਦਾ ਸਟਾਫ ਜਿਹੜਾ ਪੰਨੋ ਬੰਦ ਜਿਹੜਾ ਕਰਨਾ ਚਾਹੀਦਾ। ਬਸ ਕੁਝ ਆਇਲੈਂਡ ਸੈਂਟਰ ਵੀ ਜਿਹੜੇ ਕੈਨਸਲ ਕੀਤੇ ਗਏ ਨੇ ਲਾਇਸੈਂਸ ਹੈ ਜਿਵੇਂ ਲੈ ਹੁੰਦੇ ਸੀ। ਅਸੀਂ ਬਸ ਸਾਰੀਆਂ ਚੀਜ਼ਾਂ ਚੈੱਕ ਕਰਦੇ। ਜਿਹੜੇ ਆਇਲੈਂਡ ਸੈਂਟਰ ਨੇ। ਉਹਨਾਂ ਦਾ ਕੰਮ ਤੇ ਪੜਾਉਣਾ, ਆਇਲੈਂਡਸ ਤਿਆਰ ਕਰਾਉਣਾ। ਪਰ ਉਹ ਅੱਗੇ ਸੌਦਾ ਕਰ ਲੱਗ ਜਾਂਦੇ ਲੋਕਾਂ ਦਾ ਉਹ ਵੀ ਚੈੱਕ ਕੀਤੇ ਸੀ। ਉਹ ਅਸੀਂ ਸਿੱਧਾ ਜਿਹਾ ਇੱਕ ਗੱਲ ਹੈ ਜੀ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮੁਰਖੀ ਤਸਕਰੀ ਦੇ ਸ਼ਾਮਲ ਹੈ। ਚਾਹੇ ਉਹ ਆਇਲੈਂਡ ਸੈਂਟਰ ਵਾਲਾ, ਚਾਹੇ ਉਹ ਟਰੈਵਲ ਜੈਂਟਾ, ਚਾਹੇ ਉਹ ਇਮੀਗ੍ਰੇਸ਼ਨ ਵਾਲਾ ਜੇ ਉਹ ਜਿਹੜਾ ਚੋਲਾ ਸ਼ਾਪ ਟਰੈਵਲ ਏਜੰਟ ਤੋਂ ਦੇਫਰ ਦੇ ਪਿੰਡਾਂ ਦੇ ਵਿੱਚ ਕੋਈ ਵੀ ਆ ਕਿਦਾਂ ਦਾ ਵੀ ਆ ਹਰ ਬੰਦੇ ਦੇ ਖਿਲਾਫ ਜਿਹੜੀ ਆ ਉਹ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਤੋਂ ਸੈਂਟਰ ਵਗੈਰਾ ਸਾਰੇ ਬੰਦ ਕਰੇ ਮੰਤਰੀ ਮਨੋਗਲ ਕੰਟਰੋਲ ਨਹੀਂ ਕਾਲਿਆ ਕਿ ਅੰਦਰ ਜਿਹੜੇ ਰਿਪੋਰਟ ਉਹ ਕਹ ਰਹੇ ਉਹ ਅਪਰਾਧੀ ਉਹਨਾਂ ਨੂੰ ਧਰਮੀ ਕਰਨ ਦੀ ਲੋੜ ਨਹੀਂ ਕਿਵੇਂ ਦੇ ਦੇ ਉਹਨਾਂ ਦਾ ਬਿਆਨ ਮੇਰਾ ਖਿਆਲ ਹੈ ਕਿ ਖੱਟਰ ਸਾਹਿਬ ਹਿੰਦੁਸਤਾਨ ਦੀ ਬੀਜੇਪੀ ਸਰਕਾਰ ਦੇ ਕੇਂਦਰੀ ਮੰਤਰੀ ਹੈ ਜੋ ਬੀਜੇਪੀ ਦੀ ਪਾਲਸੀ ਆ ਜੋ ਬੀਜੇਪੀ ਦੀ ਇੱਤੇ ਲਾਈਨ ਆ ਜੋ ਕੁਝ ਬੀਜੇਪੀ ਦੇ ਲੀਡਰ ਬੋਲਦੇ ਆ ਕੋਈ ਖੱਟਰ ਸਾਹਿਬ ਬੋਲੇ ਉਹਨਾਂ ਦਾ ਬਿਆਨ ਜਿਹੜਾ ਬੜਾ ਘਟਿਆ ਨਿੰਦਨਯੋਗ ਹੈ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਜਿਹੜੇ ਬੰਦੇ ਆ ਸਰ ਇਹ ਮਤਲਬ ਪੇਟ ਲਈ ਰੋਟੀ ਲਈ ਉਹਨਾਂ ਦੇ ਅੱਛਾ ਚ ਜਾਣਾ ਚਾਹੁੰਦੇ ਸੀਗੇ ਇਹ ਬੰਦਿਆਂ ਨੇ ਕੋਈ ਮਤਲਬ ਜਿਹੜਾ ਇਹ ਪਰਾਧਿ ਨਹੀਂਗੇ ਇਹ ਪਰਾਧ ਦਾ ਸ਼ਿਕਾਰ ਹੋਇਆ ਜੇ ਸਵਕਾ ਦਾ ਖੱਟਰ ਸਾਹਿਬ ਨੂੰ ਪੁੱਛੋਗੇ 14 ਦੇ ਵਿੱਚ ਮਤਲਬ ਜਿਹੜਾ ਮੋਦੀ ਸਾਹਿਬ ਜਦੋਂ ਆਏ ਸੀ ਤੇ ਕਹਿੰਦੇ 2000 2 ਮਤਲਬ ਜਿਹੜੀ 2 ਕਰੋੜ ਨੌਕਰੀ ਸਾਲ ਦੀ ਬੀਜੇਪੀ ਸਰਕਾਰ ਦਿਆ ਕਰੂਗੀ ਤੇ 14 ਤੋਂ ਲੈ ਕੇ ਹੁਣ ਤੱਕ ਤੁਸੀਂ ਲਾ ਲੋ ਕਿ ਮਤਲਬ 10 ਸਾਲ 11 ਸਾਲ ਹੋ ਗਏ ਆ ਜੇ ਹੁਣ ਤੱਕ ਉਹ ਦੇ ਦਿੰਦੇ ਤੇ 22 ਕਰੋੜ ਲੋਕਾਂ ਨੂੰ ਨੌਕਰੀ ਮਿਲ ਜਾਣੀ ਚਾਹੀਦੀ ਸੀਗੇ। ਉਹ ਦਈਏ ਉਹਨਾਂ ਦੀ ਸਰਕਾਰੇ ਬਾਰੇ ਆਪਾਂ ਮਤ ਕਰੀਏ ਮਤ ਕਰਦੇ ਵੀ ਜਾਏ ਆਪਾਂ ਉਹਨਾਂ ਨੂੰ ਪਰਾਦੀ ਮੰਨ ਰਹੇ ਆ। ਉਹ ਪਰਾਦੀ ਕਿੱਦਾਂ ਨੇ ਖੱਟਰ ਸਾਹਿਬ ਦੱਸ ਸਕਦੇ ਆ। ਉਹ ਪਰਾਦੀ ਉੱਥੇ ਤੋਂ ਹੋ ਸਕਦੇ ਆ ਅਮਰੀਕਾ ਵਾਸਤੇ। ਇੰਡੀਆ 'ਚ ਉਹਨਾਂ ਨੇ ਕਿਹੜਾ ਅਪਰਾਧ ਕੀਤਾ? ਸੋ ਖੱਟਰ ਸਾਹਿਬ ਦਾ ਬਿਆਨ ਜਿਹੜਾ ਮਨੁੱਖੀ ਅਧਿਕਾਰਾਂ ਦੇ ਜਿਹੜੀ ਅਗਲੰਘਣਾ ਹੋਈ ਆ ਉਹਦੀ ਫੇਵਰਤ ਜਾਂਦਾ ਔਰ ਜਿਹੜੀ ਭਾਜਪਾ ਦੀ ਕੱਟੜਵਾਦ ਸੋਚ ਆ ਉਹਦੇ ਹੱਕ ਜਾਂਦਾ ਉਹਨਾਂ ਦਾ ਬਿਆਨ ਜਿਹੜਾ ਉਹ ਮਨੁੱਖਤਾ ਦੇ ਖਿਲਾਫ ਆ ਇਸ ਕਰਕੇ ਮੈਂ ਉਹਨਾਂ ਦੇ ਬਿਆਨ ਦੀ ਕੜੀ ਨਿੰਦਾ ਕਰਦਾ ਔਰ ਮੈਂ ਮੈਂ ਅਨਾਉਂਸ ਕਰਦਾ ਕਿ ਸਾਡੀ ਸਰਕਾਰ ਆਮ ਆਦੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਦੀ ਸਰਕਾਰ ਪੰਜਾਬ 'ਚ ਜਿੰਨੇ ਵੀ ਸਾਡੇ ਬੰਦੇ ਆਉਣਗੇ ਸਭ ਨੂੰ ਗਲੇ ਲਾਵਾਂਗੇ ਸਭ ਨੂੰ ਜਿੰਨੇ ਜੋ ਗਿਆ ਉਹਨਾਂ ਦੀ ਮਤਕਦਾਂਗੇ ਇਹ ਕੋਈ ਉਹਨਾਂ ਨੂੰ ਅਪਰਾਧੀ ਨਹੀਂ ਮੰਨਦੇ ਅਸੀਂ ਸਮਝਦੇ ਹਾਂ ਕਿ ਉਹ ਰੋਟੀ ਦੋਜੀ ਲਈ ਗਏ ਹੀ ਨਹੀਂ ਗੱਲ ਬਣੀ ਉਹ ਵਾਪਸ ਆ ਗਏ ਤੇ ਜਦੋਂ ਉਹ ਵਾਪਸ ਆ ਗਿਆ ਤੇ ਟ੍ਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰਨੀ ਸਾਡੀ ਡਿਊਟੀ ਬਣਦੀ ਉਹ ਅਸੀਂ ਕਰ ਰਹੇ ਹਾਂ ਨਾਲ ਜਿਹੜਾ ਵੀ ਕੋਈ ਬੰਦਾ ਸੈੱਟ ਕਰਨ ਵਾਲਾ ਉਹਨੂੰ ਆਪਾਂ ਸੈੱਟ ਵੀ ਕਰਾਂਗੇ ਸ਼ਾਤਸਕਰਾਂ ਨੂੰ ਕੀ ਚੇਤਾਵਨੀ ਹੈ ਕਿਉਂਕਿ ਅੱਜ ਸੀਐਮ ਸਾਹਿਬ ਹਾਈ ਲੈਵਲ ਮੀਟਿੰਗ ਵੀ ਕਰਦੀ ਹੈ ਪੰਜਾਬ ਦੇ ਐਸਐਸਪੀ ਡੀਸੀ ਸੀਪੀ ਸਾਰੇ ਅੰਦਰ ਫਤਿਆ ਬਲਡੋਆਲੇ ਰਕਸ਼ਨ ਚ ਚਲਾਇਆ ਜਾ ਰਿਹਾ ਪੰਜਾਬ ਦੇ ਵਿੱਚ ਦੇਖੋ ਅਸੀਂ ਪਹਿਲਾਂ ਤੋਂ ਕਹਿੰਦੇ ਆਏ ਹਾਂ ਜਿਹੜੇ ਬੰਦੇ ਪਿੰਡਾਂ ਦੇ ਵਿੱਚ ਨਸ਼ਾ ਵੇਚਦੇ ਆ ਮੈਂ ਅੱਜ ਖਾਸ ਤੌਰ ਤੇ ਜਿਹੜੇ ਅਜਨਾਲੇ ਦੇ ਵਿੱਚ ਵਿਧਾਨ ਸਭਾ ਕਾਜ ਦੇ ਨਾਲਾ ਜਾਂ ਇੱਧਰ ਦਾ ਜੱਸਾ ਸੀ ਜਿਹੜੇ ਬੰਦੇ ਇੱਥੇ ਨਸ਼ਾ ਵੇਚਦੇ ਆ ਉਹਨਾਂ ਨੂੰ ਮੈਂ ਵਾਰਨਿੰਗ ਦੇਣੀ ਚਾਹੁੰਦਾ ਚੇਤਾਵਨੀ ਦੇਣੀ ਚਾਹੁੰਦਾ ਕਿ ਆਪਣੇ ਆਪ ਹੀ ਹਟ ਜਾਣ ਨਹੀਂ ਤੇ ਜੋ ਪੰਜਾਬ ਦੇ ਸ਼ੁਰੂ ਹੋਇਆ ਅੱਜ ਮੁੱਖ ਮੰਤਰੀ ਸਾਹਿਬ ਐਹਲੇ ਮੀਟਿੰਗ ਚੱਲ ਰਹੀ ਹੈ ਉਹਨਾਂ ਨੇ ਡੀਸੀ ਤੇ ਐਸਐਸਪੀ ਸੱਦੇ ਆ ਸਾਰੇ ਅਸੀਂ ਸਭ ਮਤਲਬ ਜਿਹੜਾ ਨਸ਼ਾ ਜੋ ਵਾਦਾ ਕੀਤਾ ਪੰਜਾਬ ਦੇ ਲੋਕਾਂ ਦਾ ਵੀ ਖਤਮ ਕਰਾਂਗੇ ਉਹ ਅਸੀਂ ਜਲਦੀ ਖਤਮ ਕਰਨ ਜਾ ਰਹੇ ਚਾਹੇ ਸਾਨੂੰ ਬਲਡੋਜ਼ਰ ਚਲਾਉਣੇ ਪੈਣ ਚਾਹੇ ਕੁਝ ਵੀ ਕਰਨਾ ਪਵੇ ਜਿਹੜੇ ਬੰਦੇ ਨਸ਼ਾ ਤਸਕਰ ਐ ਸਰ ਉਹਨਾਂ ਨੂੰ ਕਿਸੇ ਵੀ ਕਿਸੇ ਵੀ ਤਰ੍ਹਾਂ ਮਾਫ ਨਹੀਂ ਕੀਤਾ ਜਾਊਗਾ ਉਹ ਜੋ ਵੀ ਕਰਨਾ ਪਿਆ ਉਹਨਾਂ ਦੇ ਖਿਲਾਫ ਕਰਾਂਗੇ ਸੋਹਾਈ ਨਾਲੇ ਚ ਜਿਹੜਾ ਕੋਈ ਜੇ ਕੋਈ ਬੰਦਾ ਇਦਾਂ ਦਾ ਕੰਮ ਕਰਦਾ ਸਾਡੇ ਹਲਕੇ ਦੇ ਵਿੱਚ ਰਾਜ ਸائیں ਚ ਕੋਈ ਇਦਾਂ ਦਾ ਕੰਮ ਕਰਦਾ ਤੇ ਮੇਰੀ ਉਹਨਾਂ ਨੂੰ ਬੇਨਤੀ ਆ ਬਈ ਹਟਜੋ ਨਹੀਂ ਹਟੋਗੇ ਤੇ ਤਿਆਰ ਰਹੋ ਬਡੋਜੇ ਦੇ ਇੱਧਰ ਵੀ ਆਉਣਗੇ ਅਸੀਂ ਕਿਸੇ ਨੂੰ ਨਸ਼ੇ ਵਾਲੇ ਬੰਦੇਾਂ ਨੂੰ ਦੀ ਬਖਸ਼ਾ ਦੇ ਭਾਵੇਂ ਜੋ ਮਰਜ਼ੀ ਹੋ ਜਾ ਕਿਉਂਕਿ ਪੁਲਿਸ ਦੀ ਵੀ ਮਿਲੀ ਪਹੁੰਚ ਹੁੰਦੀ ਹੈ ਕਈ ਦੀ ਪੈਦਲ ਚਲਾਵਾ ਪੁਲਿਸ ਅਧਿਕਾਰੀਆਂ ਦੇ ਵੀ ਐਕਸ਼ਨ ਹੋਵੇਗਾ ਸਾ ਬਿਲਕੁਲ ਹੋਏਗਾ ਅੱਜ ਉਸੇ ਕਰਕੇ ਮੀਟਿੰਗ ਹੈ ਜੇ ਕੋਈ ਪੁਲਿਸ ਅਧਿਕਾਰੀ ਥੱਲੇ ਕਿ ਨਸ਼ਾ ਤਸਕਰ ਦਾ ਰਲਿਆ ਤਾਂ ਉਹਦੇ ਖਿਲਾਫ ਵੀ ਕਰਾਂਗੇ ਕਿਉਂ ਨਹੀਂ ਕਰਾਂਗੇ ਜਿਹੜਾ ਵੀ ਬੰਦਾ ਰਲਿਆ ਉਹ ਬੰਦੇ ਦੇ ਖਿਲਾਫ ਜਿਹੜਾ ਨਸ਼ੇ ਨੂੰ ਖਤਮ ਕਰਨਾ ਜੀ ਨਸ਼ੇ ਦੇ ਮਤਲਬ ਇਸ ਬੰਦੇ ਦੇ ਵਿੱਚ ਜਿਹੜਾ ਬੰਦਾ ਵੀ ਸ਼ਾਮਲ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਭ੍ਰਿਸ਼ਟਾਚਾਰ ਨੂੰ ਲੈ ਕੇ ਕੀ ਸ਼ਿਕਾਇਤ ਨਹੀਂ ਹੈ ਅਧਿਕਾਰੀਆਂ ਨੇ ਕਿਉਂਕਿ ਪੰਜਾਬ ਸਰਕਾਰ ਨੇ ਕਾਰਵਾਈ ਵੀ ਕੀਤੀ ਆ ਪਿਛਲੇ ਅਸੀਂ ਵੇਖੋ ਪਿਛਲੇ ਦਿਨੀ ਇੱਕ ਡੀਸੀ ਕਿੰਨੇ ਬੰਦਿਆਂ ਦੇ ਖਿਲਾਫ ਕਾਰਵਾਈ ਆ। ਅਸੀਂ ਭ੍ਰਿਸ਼ਟਾਚਾਰ, ਨਸ਼ਾ ਇਹ ਸਭ ਚੀਜ਼ਾਂ ਪੰਜਾਬ ਚੋਂ ਖਤਮ ਕਰਦਿਆਂ ਚਾਹੁੰਦੇ ਆ। ਸਾਨੂੰ ਜਿਹੜੀਆਂ ਕੰਪਲੇਂਟਸ ਆਈਆਂ ਪਿਛਲੇ ਦਿਨ ਸੀਐਮ ਸਾਹਿਬ ਨੂੰ ਉਹਨਾਂ ਦੇ ਆਧਾਰ ਦੇ ਉੱਤੇ ਸਾਰੀ ਕਾਰਵਾਈ ਹੋ ਜਾਈ। ਸੋ ਮਤਲਬ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਪੂਰਾ ਆਪਣਾ ਲੱਕ ਬੰਨਿਆ। ਅਸੀਂ ਵੀ ਆਪਣੀ ਸਬਡਿਵੀਜ਼ਨ ਦੇ ਵਿੱਚ ਕਿਸੇ ਬੰਦੇ ਨੂੰ ਕ腐ਸ਼ਨ ਨਹੀਂ ਕਰਦੇਵਾਂਗੇ ਕਿਸੇ ਬੰਦੇ ਨੂੰ ਮਤਲਬ ਜਿਹੜਾ ਉਹ ਨਸ਼ੇ ਦੇ ਤੰਦੇ ਚ ਜਿਹੜਾ ਸ਼ਾਮਿਲ ਹੈ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਅੱਜ ਭਪੇਸ਼ ਭਗੇਲ ਆ ਰਹੇ ਆ ਕਿਵੇਂ ਦੇਖ ਲਿਓ ਕਾਂਗਰਸ ਦੇ ਜਾਣ ਪਾਛ ਦੇ ਗਏ ਜੋ ਮੇਰਾ ਖਿਆਲ ਹੈ ਜਿੰਨੇ ਮਰਜ਼ੀ ਆ ਜਾਣ ਪੰਜਾਬ ਕਾਂਗਰਸ ਕਦੇ ਵੀ ਨਾ ਜਾਨ ਪੈਣੀ ਆ ਮਤਲਬ ਨਾ ਪੈ ਸਕਦੀ ਆ ਕੋਈ ਵੀ ਉਹ ਉਹਨਾਂ ਦੀ ਪਾਰਟੀ ਦਾ ਮਸਲਾ ਉਹ ਆ ਰਹੇ ਆਪਣੀ ਪਾਰਟੀ ਦੀ ਮੀਟਿੰਗ ਕਰਨ ਵਾਸਤੇ ਪੰਜਾਬ ਦੀ ਧਰਤੀ ਦੇ ਉੱਤੇ ਪਰ ਮੈਨੂੰ ਲੱਗਦਾ ਨਹੀਂ ਕਈ ਕਈ ਉਹਨਾਂ ਨੇ ਇਨਚਾਰਜ ਬਦਲੇ ਆ ਕਈ ਬਦਲ ਬਦਲ ਕੇ ਵੇਖੇ ਆ ਪਾ ਜਿਹੜੇ ਉਹਨਾਂ ਦੇ 7-8 ਮੁੱਖ ਮੰਤਰੀ ਨੇ ਚੰਨੀ ਸਾਹਿਬ, ਸੁਖੀ ਸਾਹਿਬ, ਬਾਜਵਾ ਸਾਹਿਬ, ਰਾਜਾ ਬੜਿੰਗ ਜੀ ਕਈ ਨੇ ਉਹ ਉਹ ਜਿਹੜੇ ਮੁੱਖ ਮੰਤਰੀ ਆਪੋ ਆਪਣੀ ਢਫਲੀ ਵਜਾ ਰਹੇ ਪਾਰਟੀ ਪਾਰਟੀ ਤਾਂ ਹੈ ਹੀ ਨਹੀਂ ਪੰਜਾਬ 'ਚ ਪਾਰਟੀ ਤਾਂ ਕਾਂਗਰਸੀ ਪਾਰਟੀ ਤਾਂ ਖਤਮ ਹੋ ਗਈ ਸਭ ਵਿਅਕਤੀਆਂ ਦੇ ਧੜੇ ਆ ਕੋਈ ਆਜ਼ਾਦ ਬੜਿੰਗ ਦਾ ਕੋਈ ਪ੍ਰਤਾਪ ਬਾਏਵੇ ਦਾ ਕੋਈ ਸੁਖੀ ਹੰਦਾਵੇ ਦਾ ਕੋਈ ਸੋਨੀ ਦਾ ਬਸ 10-12 ਬੰਦੇ ਪ੍ਰੋਫੈਸਰ ਦੇ ਜਿਹੜੇ ਕਹਿੰਦੇ ਸੀ ਮੁੱਖ ਮੰਤਰੀ ਬਣਨਾ ਸੋਭਰੇ ਲਈ ਜਾਂਦੇ ਨੇ ਜੋ ਸਿੰਘ ਸਿੱਧੂ ਵੀ ਆ ਰਹੇ ਨੇ ਸਿੱਧੂ ਵੀ ਆਉਣਗੇ ਕਿਉਂ ਦੇ ਆਉਣਗੇ ਸਿੱਧੂ ਦੇ ਜੇ ਕਾਂਗਰਸ ਛੋਗੇ ਥੋੜੇ ਇਲੈਕਸ਼ਨ ਦੇ ਲੱਗੇ ਉਹ ਵੀ ਆ ਜਾਣਗੇ ਇਸ ਕਰਕੇ ਕਈ ਆਉਣਗੇ ਚੰਨੀ ਸਿੱਧੂ ਕਈ ਆ ਜਾਣੇ ਆ ਇਸ ਕਰਕੇ ਬਗੇਲ ਆ ਜੇ ਕੋਈ ਆ ਜੇ ਪੰਜਾਬ ਕਾਂਗਰਸ ਦਾ ਪੁਇਖ ਜਿਹੜਾ ਪੰਜਾਬ ਦੇ ਅੰਦਰ ਜੀ ਰੋ ਹੈ ਉਹਦਾ 27 ਦੇ ਇਲੈਕਸ਼ਨ ਚ ਇਹਨਾਂ ਨੂੰ ਬਹੁਤ ਮੂਲੀਤਾ ਦਾਵਾ ਬਣਾ 27 ਦੀ ਫਾਈਟ ਕੀ ਦੀ ਗੱਲ ਤੁਸੀਂ ਦੋਨੋਂ ਫਾਈਟ ਕਰੇਦਾਂ ਸੀ ਕੋਈ ਆ ਦੇ ਕੋਈ ਗੱਲ ਨਹੀਂ ਪਤਾ ਅਸੀਂ ਜਿੱਤਾਂਗੇ 27 ਤੇ ਬਹੁਤ ਵਧੀਆ ਢੰਗ ਦੇ ਨਾਲ ਬਹੁਤ ਵੱਡੀ ਲੀਡਰ ਮਹਾਮਾਦੀ ਪਾਰਟੀ ਪੰਜਾਬ ਚ ਆਪਣੀ ਸਰਕਾਰ ਦੋ ਜਲਦੀ ਚੋਣਾਂ ਆ ਰਹੀਆਂ ਬਲਾਕ ਸੰਭਲ ਜ਼ਿਲ੍ਹਾ ਪ੍ਰੀਖ ਚੋਣਾਂ ਆ ਰਹੀਆਂ ਤਿਆਰੀ ਬਿਲਕੁਲ ਤਿਆਰੀ ਅਸੀਂ ਆਪਣੀ ਤਿਆਰੀ ਕੀਤੀ ਹੈ ਅਸੀਂ ਚੋਣਾਂ ਲੜਾਂਗੇ ਬਲਾਕ ਸਭਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਮੇਰੇ ਖਿਆਲ ਅਪ੍ਰੈਲ ਮਈ ਦੇ ਵਿੱਚ ਹੀ ਆ ਜਾਣੀਆਂ ਤੇ ਅਸੀਂ ਇਲੈਕਸ਼ਨ ਲੜਾਂਗੇ ਸਾਹ ਜਿੱਤਾਂਗੇ ਕੋਈ ਗੱਲ ਹਾਂ ਠੀਕ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਇਓ ਮੈਂ ਕੁਝ ਜਾਣਕਾਰੀ ਜਿਹੜੀ ਸਰਕਾਰ ਵੱਲੋਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਕਿ ਫਰਵਰੀ 5 ਤਰੀਕ ਤੋਂ ਇਹ ਸ਼ੁਰੂ ਹੋਇਆ ਜਿਹੜੇ ਅਮਰੀਕਾ ਨੇ ਗੈਰ ਕਾਨੂੰਨੀ ਜਿਹੜੇ ਉੱਥੇ ਗਏ ਵਿਅਕਤੀ